ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰ- ਕਰਦੇ ਹਾਂ ਦਲ ਬਦਲੂਆਂ ਦੀ। ਦਲ ਬਦਲੂਆਂ ਨੂੰ ਲੈ ਕੇ ਇੱਕ ਵੱਡਾ ਬਿਆਨ ਆ ਗਿਆ ਹੈ ਸਰਕਾਰ ਵੱਲੋਂ, ਯਾਨੀ ਕਿ ਸੂਬੇ ਦੀ ਸਰਕਾਰ ਨੇ ਵੱਡਾ ਧਮਾਕਾ ਕਰ ਦਿੱਤਾ ਹੈ। ਦੱਸ ਦਈਏ ਕਿ ਹਮੇਸ਼ਾ ਹੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਅਤੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਦਲ ਬਦਲੂਆਂ ਦੀ ਮੰਡੀ ਜਿਹੜੀ ਹੈ ਪੂਰੇ ਜੋਰਾਂ ਸ਼ੋਰਾਂ ਤੇ ਸਰਗਰਮ ਰਹਿੰਦੀ ਹੈ। ਦਲ ਬਦਲੂ ਹਮੇਸ਼ਾ ਹੀ ਅਜਿਹੀਆਂ ਪਾਰਟੀਆਂ ਦੀ ਘਾਤ ਵਿੱਚ ਰਹਿੰਦੇ ਨੇ ਜਿਹੜੇ ਕੜਦੀ ਚੜ੍ਹਦੀ ਕੰਨੀ ਵਾਲੇ ਹੋਣ, ਯਾਨੀ ਕਿ ਜਿਨ੍ਹਾਂ ਦੀ ਸੱਤਾ ਹੋਵੇ, ਚਾਹੇ ਵਿਧਾਨ ਸਭਾ ਦੀਆਂ ਚੋਣਾਂ ਹੋਣ, ਚਾਹੇ ਲੋਕ ਸਭਾ ਦੀਆਂ ਚੋਣਾਂ ਹੋਣ। ਇਸ ਨੂੰ ਲੈ ਕੇ ਵੱਡਾ ਫੈਸਲਾ ਆ ਗਿਆ ਹੈ, ਯਾਨੀ ਕਿ ਸੂਬੇ ਦੀ ਸਰਕਾਰ ਨੇ ਤਾੜਨਾ ਕਰ ਦਿੱਤੀ ਹੈ, ਜਿਹੜੇ ਦਲ ਬਦਲਣਗੇ, ਜਿਹੜੇ ਇੱਕ ਪਾਰਟੀ ਨੂੰ ਛ- ਛੱਡ ਕੇ ਦੂਜੀ, ਦੂਜੀ ਨੂੰ ਤੀਜੀ, ਤੀਜੀ ਨੂੰ ਚੌਥੀ ਜਾਣਗੇ, ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪੈਨਸ਼ਨ ਨਹੀਂ ਮਿਲੇਗੀ। ਇਹ ਫੈਸਲਾ ਵੱਡਾ ਲਿਆ ਗਿਆ ਹੈ ਸੂਬੇ ਦੀ ਸਰਕਾਰ ਵੱਲੋਂ ਤੇ ਸੂਬੇ ਦੀ ਸਰਕਾਰ ਨੇ ਤਾੜਨਾ ਲਾਈ ਹੈ ਕਿ ਇਸ ਨਾਲ ਜਿਹੜੇ ਵਿਧਾਨ ਸਭਾ ਦੇ ਜਿਹੜੇ ਵਿਧਾਇਕ ਹੁੰਦੇ ਨੇ ਜਾਂ ਸਾਂਸਦ ਹੁੰਦੇ ਨੇ, ਐਟਲੀਸਟ ਉਹ ਆਪਣੀਆਂ ਪਾਰਟੀਆਂ ਦੇ ਵਿੱਚ ਰਹਿਣ ਅਤੇ ਆਪਣੀਆਂ ਪਾਰਟੀਆਂ ਭਾਵੇਂ ਜਿੱਤਣ ਭਾਵੇਂ ਹਾਰਨ, ਐਟਲੀਸਟ ਉਹ ਆਪੋ ਆਪਣੀਆਂ ਪਾਰਟੀਆਂ ਦੇ ਵਿੱਚ ਕੰਮ ਕਰਨ, ਚਾਹੇ ਉਹ ਚੜ੍ਹਦੀ ਕੰਨੀ ਦੀ ਹੋਵੇ, ਚਾਹੇ ਉਹ ਲਹਿੰਦੀ ਕੰਨੀ ਦੀ ਹੋਵੇ। ਲੇਕਿਨ ਜੇਕਰ ਲੋਕ ਸਭਾ ਤੇ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ, ਅੱਜ ਤੋਂ ਪਹਿਲਾਂ ਲਗਾਤਾਰ ਇੱਕ ਪਾਰਟੀ ਤੋਂ ਦੂਜੀ, ਦੂਜੀ ਤੋਂ ਤੀਜੀ ਪਾਰਟੀ ਇਹ ਵਿਧਾਇਕ ਅਤੇ ਸਾਂਸਦ ਜਿਹੜੇ ਨੇ ਬਦਲਦੇ ਰਹਿੰਦੇ ਨੇ, ਕਿਉਂਕਿ ਇਹਨਾਂ ਉਮੀਦਵਾਰਾਂ ਨੇ ਆਪਣੇ ਫਾਇਦੇ ਦੇਖਣੇ ਹੁੰਦੇ ਨੇ। ਇਹਨਾਂ ਵਿਧਾਇਕਾਂ ਨੇ, ਇਹਨਾਂ ਸਾਂਸਦਾਂ ਨੇ ਆਪਣੀ ਜੇਬ ਜਿਹੜੀ ਜੇਬ ਦੇ ਖਰਚੇ ਨੂੰ ਦੇਖਣਾ ਹੋਣਾ ਕਿ ਕਿਹੜੀ ਪਾਰਟੀ ਦੀ ਆਉਣ ਵਾਲੇ ਦਿਨਾਂ ਦੇ ਸਰਕਾਰ ਬਣੇਗੀ, ਚਾਹੇ ਉਹ ਸੂਬੇ ਦੀ ਸਰਕਾਰ ਹੋਵੇ, ਚਾਹੇ ਉਹ ਸੈਂਟਰ ਸਰਕਾਰ ਹੋਵੇ। ਇਸ ਨੂੰ ਲੈ ਕੇ ਹਿਮਾਚਲ ਸਰਕਾਰ ਨੇ ਵੱਡਾ ਫੈਸਲਾ ਲਿਆ ਹੈ, ਯਾਨੀ ਕਿ ਸੂਬੇ ਦੇ ਮੁੱਖ ਮੰਤਰੀ ਹਿਮਾਚਲ ਪ੍ਰਦੇਸ਼ ਦੇ ਸੁ- ਸੁਖਵਿੰਦਰ ਸੁੱਖੂ ਨੇ ਵੱਡਾ ਫੈਸਲਾ ਲਿਆ। ਅੱਜ ਬਿੱਲ ਪਾਸ ਕਰ ਦਿੱਤਾ ਗਿਆ ਹੈ ਵਿਧਾਨ ਸਭਾ ਦੇ ਵਿੱਚ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਵਿਧਾਇਕ ਨੇ, ਜਿਹੜੇ ਦਲ ਬਦਲਣਗੇ, ਉਹਨਾਂ ਨੂੰ ਹਿਮਾਚਲ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਪੈਨਸ਼ਨ ਨਹੀਂ ਦੇਵੇਗੀ। ਜੇਕਰ ਅਜਿਹਾ ਪੰਜਾਬ ਅਤੇ ਭਾਰਤ ਦੇ ਸਾਰੇ ਸੂਬਿਆਂ ਦੇ ਵਿੱਚ ਲਾਗੂ ਕਰ ਦਿੱਤਾ ਜਾਂਦਾ ਹੈ, ਤਾਂ ਫਿਰ ਜਿਹੜੇ ਵਿਧਾਇਕ ਨੇ ਜਾਂ ਜਿਹੜੇ ਸਾਂਸਦ ਨੇ, ਉਹ ਆਪੋ ਆਪਣੀਆਂ ਪਾਰਟੀਆਂ ਨੂੰ ਛੱਡ ਕੇ ਕਿਤੇ ਨਹੀਂ ਜਾਣਗੇ, ਚਾਹੇ ਪਾਰਟੀ ਸੱਤਾ ਦੇ ਵਿੱਚ ਆਵੇ ਭਾਵੇਂ ਨਾ ਆਵੇ, ਚਾਹੇ ਸੈਂਟਰ ਸਰਕਾਰ ਬਣੇ ਭਾਵੇਂ ਨਾ ਬਣੇ। ਲੇਕਿਨ ਸੁਖਵਿੰਦਰ ਸਿੰਘ ਸੁੱਖੂ ਨੇ ਬੜਾ ਵੱਡਾ ਫੈਸਲਾ ਲੈ ਲਿਆ ਹੈ ਆਪਣੇ ਵਿਧਾਇਕਾਂ ਵਾਸਤੇ। ਉਹਨਾਂ ਨੇ ਕਿਹਾ ਕਿ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਦਲ ਬਦਲਣਗੇ, ਉਹ ਵਿਧਾਇਕਾਂ ਨੂੰ ਪੈਨਸ਼ਨ ਨਹੀਂ ਦਿੱਤੀ ਜਾਵੇਗੀ। ਹਿਮਾਚਲ ਸਰਕਾਰ ਵੱਲੋਂ ਅੱਜ ਸੰਪੂਰਨ ਤੌਰ ਤੇ ਹਿਮਾਚਲ ਦੀ ਵਿਧਾਨ ਸਭਾ ਦੇ ਵਿੱਚੋਂ ਇਹ ਬਿੱਲ ਪਾਸ ਕਰ ਦਿੱਤਾ ਗਿਆ ਹੈ। ਧੰਨਵਾਦ।